ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DDS News channel ਤੇ ਮੈਂ ਗੁਰਦੀਪ ਸਿੰਘ ਆਪ ਸਭ ਦਾ ਸਾਡੇ ਚੈਨਲ ਤੇ ਜੁੜੇ ਰਹਿਣ ਲਈ ਸਵਾਗਤ ਕਰਦਾ ਹਾਂ। ਖਬਰ ਸਾਹਮਣੇ ਆ ਰਹੀ ਹੈ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਦਸੂਹਾ ਦੇ ਪਿੰਡ ਅਮਰੋਹ, ਬਲਾਕ ਤਲਵਾੜਾ ਤੋਂ, ਜਿੱਥੇ ਅੱਜ ਪੰਜਾਬ ਸਰਕਾਰ ਵੱਲੋਂ ਸਰਕਾਰ ਤੁਹਾਡੇ ਦੁਆਰ ਮੁਹਿੰਮ ਤਹਿਤ ਸੁਵਿਧਾ ਕੈਂਪ ਲਗਾਇਆ ਗਿਆ। ਇਹ ਕੈਂਪ ਹਲਕਾ ਐਮਐਲਏ ਸਰਦਾਰ ਕਰਮਵੀਰ ਸਿੰਘ ਘੁੰਮਣ ਅਤੇ ਐਸਡੀਐਮ ਮੁਕੇਰੀਆਂ ਦੀ ਅਗਵਾਈ ਹੇਠ ਲਗਾਇਆ ਗਿਆ, ਜਿਸ ਵਿੱਚ ਲਗਭਗ 29 ਮਹਿਕਮਿਆਂ ਦੇ ਅਧਿਕਾਰੀ ਲੋਕਾਂ ਦੀਆਂ ਸਮੱਸਿਆਵਾਂ ਦੇ ਨਿਪਟਾਰੇ ਲਈ ਹਾਜ਼ਰ ਸਨ। ਹਲਕੇ ਦੇ ਲੋਕ ਆਪਣੀਆਂ-ਆਪਣੀਆਂ ਸਮੱਸਿਆਵਾਂ ਲੈ ਕੇ ਇਸ ਕੈਂਪ ਵਿੱਚ ਪਹੁੰਚੇ। ਲੋਕਾਂ ਦੀਆਂ ਜ਼ਿਆਦਾਤਰ ਸ਼ਿਕਾਇਤਾਂ ਦਾ ਨਿਬੇੜਾ ਮੌਕੇ ਤੇ ਹੀ ਕੀਤਾ ਗਿਆ ਤੇ ਬਾਕੀ ਰਹਿੰਦੀਆਂ ਸ਼ਿਕਾਇਤਾਂ ਦੇ ਨਿਪਟਾਰੇ ਲਈ ਹਲਕਾ ਐਮਐਲਏ ਵੱਲੋਂ ਸੰਬੰਧਿਤ ਮਹਿਕਮੇ ਦੇ ਅਧਿਕਾਰੀਆਂ ਨੂੰ ਜਲਦ ਤੋਂ ਜਲਦ ਨਿਪਟਾਰੇ ਦੇ ਨਿਰਦੇਸ਼ ਦਿੱਤੇ ਗਏ। ਤੁਸੀਂ ਵੀ ਦੇਖੋ ਤਲਵਾੜਾ ਤੋਂ ਗੁਰਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਾਰੇ ਹੀ ਟੇਬਲ ਦੇ ਉੱਤੇ ਜਾ ਕੇ ਲੋਕ ਸਮੱਸਿਆਵਾਂ ਨੂੰ ਸੁਣਨਗੇ ਔਰ ਨਾਲ ਦੀ ਨਾਲ
ਸਰ, ਅੱਜ ਸਰਕਾਰ ਵੱਲੋਂ ਕੈਂਪ ਲਗਾਇਆ ਗਿਆ ਪਿੰਡ ਵਿੱਚ, ਕਿਸ ਤਰ੍ਹਾਂ ਦੀ ਜਿਹੜੇ ਸੁਵਿਧਾ ਜਿਹੜੀਆਂ ਲੋਕਾਂ ਨੂੰ ਪ੍ਰੋਵਾਈਡ ਕਰਾਈਆਂ ਗਈਆਂ?
ਅੱਜ ਪੰਜਾਬ ਸਰਕਾਰ ਵੱਲੋਂ ਮੇਰੇ ਹਲਕਾ ਦਸੂਹਾ ਦੇ ਪਿੰਡ ਅਮਰੋਹ ਵਿਖੇ ਸਰਕਾਰ ਤੁਹਾਡੇ ਦੁਆਰ ਮੁਹਿੰਮ ਤਹਿਤ ਜਿਹੜਾ ਸੁਵਿਧਾ ਕੈਂਪ ਲਗਾਇਆ ਗਿਆ ਹੈ ਔਰ ਮਾਨਯੋਗ ਐਸਡੀਐਮ ਸਾਹਿਬ ਇੱਥੇ ਔਰ ਸਾਰੇ ਜਿੰਨੇ ਵੀ ਅਫਸਰ ਸਾਹਿਬਾਨ ਨੇ ਇੱਥੇ ਹਾਜ਼ਰ ਹੋਏ ਨੇ ਔਰ ਵੱਖ-ਵੱਖ ਡਿਪਾਰਟਮੈਂਟਾਂ ਨੇ ਆਪਣੇ ਜਿੱਥੇ ਤੇ ਕਾਊਂਟਰ ਵੀ ਲਗਾਏ ਨੇ ਔਰ ਇਲਾਕੇ ਦੇ ਲੋਕਾਂ ਨੇ ਇਸ ਜਿਹੜਾ ਕੈਂਪ ਦਾ ਭਰਪੂਰ ਫਾਇਦਾ ਲਿਆ ਹੈ, ਕਿਉਂਕਿ ਜਿਹੜਾ ਸਾਡਾ ਕੰਢੀ ਦਾ ਇਲਾਕਾ ਆ, ਇਹਦੇ ਵਿੱਚ ਸੁਵਿਧਾਵਾਂ ਘੱਟ ਹੁੰਦੀਆਂ ਨੇ ਔਰ ਸਰਕਾਰ ਵੱਲੋਂ ਇਹ ਪਹਿਲ ਕਦਮੀ ਕਰਦੇ ਹੋਏ ਕਿ ਸਰਕਾਰ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਲੋਕਾਂ ਦੇ ਕੰਮ ਕਰਿਆ ਕਰੇਗੀ ਔਰ ਇਸੇ ਤਹਿਤ ਹੀ ਇਹ ਜਿਹੜਾ ਕੈਂਪ ਇੱਥੇ ਆਰਗੇਨਾਈਜ਼ ਕੀਤਾ ਹੈ ਔਰ ਕਾਫੀ ਲੋਕਾਂ ਨੂੰ ਜਿਹੜਾ ਇਸ ਕੈਂਪ ਦਾ ਲਾਭ ਹੋਇਆ ਔਰ ਵੱਖ-ਵੱਖ ਹਰ ਡਿਪਾਰਟਮੈਂਟ ਨੇ ਆਪਣਾ ਇੱਥੇ ਕਾਊਂਟਰ ਲਗਾਇਆ।
ਕਿੰਨੇ ਮਹਿਕਮੇ ਇੱਥੇ ਜਿਹੜੇ ਇੱਥੇ ਆਏ?
ਸਾਰੇ ਮਹਿਕਮੇ ਆ, ਕੋਈ ਵੀ ਡਿਪਾਰਟਮੈਂਟ ਇਹੋ ਜਿਹਾ ਨਹੀਂਗਾ ਜਿਹੜਾ ਇੱਥੇ ਨਹੀਂ ਹੈਗਾ, ਹਰ ਮਹਿਕਮਾ।
ਕੀ ਲੱਗਦਾ ਇਸ ਕੈਂਪ ਦੇ ਨਾਲ ਲੋਕਾਂ ਨੂੰ ਕਿੰਨੀ ਜਿਹੜੀ ਰਾਹਤ ਮਿਲੂਗੀ?
ਲੋਕਾਂ ਨੂੰ ਦੂਰ ਨਹੀਂ ਜਾਣਾ ਪੈਂਦਾ ਜੀ, ਲੋਕਾਂ ਦੇ ਕੰਮ ਮੌਕੇ ਤੇ। ਕਈ ਸਮੱਸਿਆ ਹੁਣ ਜਿੱਦਾਂ ਆਪਾਂ ਇਹਨਾਂ ਕੋਲ ਐਂਡ ਤੇ ਦੇਖਾਂਗੇ ਕਿ ਕਿੰਨੀਆਂ ਸ਼ਿਕਾਇਤਾਂ ਆਈਆਂ ਨੇ, ਕਿੰਨੀਆਂ ਮੌਕੇ ਤੇ ਖਤਮ ਹੋਈਆਂ ਨੇ ਔਰ ਕਿੰਨੀਆਂ ਪੈਂਡਿੰਗ ਨੇ। ਤੇ ਕਈ ਆਪਣੇ ਮੈਂ ਖੁਦ ਬੈਠੇ ਇੱਥੇ ਕਈ ਜਿਹੜੀਆਂ ਮੁਸ਼ਕਲਾਂ ਨੇ ਲੋਕਾਂ ਦੀਆਂ ਇੱਥੇ ਸੁਣੀਆਂ ਵੀ ਨੇ ਔਰ ਉਹਨਾਂ ਦਾ ਮੌਕੇ ਤੇ ਹੱਲ ਵੀ ਹੋ ਜਾਂਦਾ, ਕਿਉਂਕਿ ਹਰ ਇੱਕ ਛੱਤ ਦੇ ਥੱਲੇ ਸਾਰੇ ਅਫਸਰ ਸਾਹਿਬਾਨ ਬੈਠੇ ਨੇ ਔਰ ਫਟਾਫਟ ਹੀ ਜੇ ਇੱਥੋਂ ਦੂਜੀ ਇਨਕੁਆਇਰੀ, ਤੀਜੀ ਇਨਕੁਆਇਰੀ ਫਟਾਫਟ ਹੋ ਕੇ ਲੋਕਾਂ ਦੇ ਕੰਮ ਹੋ ਰਹੇ। ਔਰ ਵਧੀਆ ਗੱਲ ਹੈ ਕਿ ਇਹੋ ਜਿਹੇ ਜਿਹੜੇ ਕੈਂਪ ਆ ਅਸੀਂ ਹੋਰ ਅਗਲੇ ਦਿਨਾਂ ਦੇ ਵਿੱਚ, ਕਿਉਂਕਿ ਪਹਿਲਾਂ ਅਸੀਂ ਕਮਾਈ ਦੇ ਵੀ ਲਗਾਇਆ, ਦੂਜਾ ਇੱਥੇ ਅਮਰੋਹ ਲਗਾਇਆ ਔਰ ਤੀਜਾ ਹੀ ਅਸੀਂ ਫਿਰ ਦੁਬਾਰਾ ਇੱਥੇ ਇਲਾਕੇ ਦੇ ਵਿੱਚ ਲਗਵਾਉਣ ਜਾ ਰਹੇ ਹਾਂ ਔਰ ਹਰ ਮਹੀਨੇ ਅਸੀਂ ਦੋ ਦੋ ਕੈਂਪ ਆਰਗੇਨਾਈਜ਼ ਕਰਿਆ ਕਰਾਂਗੇ।
ਠੀਕ।
ਸਰ, ਅੱਜ ਤੁਹਾਡੀ ਅਗਵਾਈ ਦੇ ਵਿੱਚ ਪਿੰਡ ਕੈਂਪ ਲਗਾਇਆ ਗਿਆ ਹੈ, ਕਿਸ ਤਰ੍ਹਾਂ ਦੀ ਜਿਹੜੀ ਵਿਵਸਥਾ ਜਿਹੜੀ?
ਜੀ। ਇਹ ਪੰਜਾਬ ਸਰਕਾਰ ਦੀ ਜਿਹੜੀ ਪਾਲਿਸੀ ਹੈਗੀ ਹੈ, ਪੰਜਾਬ ਸਰਕਾਰ ਆਪਕੇ ਦੁਆਰ ਦੇ ਤਹਿਤ ਮਾਨਯੋਗ ਡਿਪਟੀ ਕਮਿਸ਼ਨਰ ਜੀ ਦੀ ਯੋਗ ਰਹਿਨੁਮਾਈ ਹੇਠ ਇੱਥੇ ਜਿਹੜਾ ਕੈਂਪ ਲਗਾਇਆ ਗਿਆ ਹੈਗਾ। ਪਹਿਲਾਂ ਇਸ ਤੋਂ ਜਿਹੜਾ ਕੈਂਪ ਲੱਗਿਆ ਸੀ, ਉਹ ਜਿਹੜਾ ਲਾਇਆ ਸੀ ਕਮਾਈ ਦੇਵੀ ਦੇ ਵਿੱਚ, ਤੇ ਹੁਣ ਜਿਹੜਾ ਕੈਂਪ ਲਾਇਆ ਸੀ ਅਮਰੋਹ ਵਿਖੇ ਲਗਾਇਆ ਹੈਗਾ। ਇੱਥੇ ਜਿਹੜੇ ਹੈਗੇ ਆ ਪੰਜਾਬ ਸਰਕਾਰ ਦੇ ਆਪਣਾ ਇਸ ਹੈੱਡ ਕੁਆਟਰ ਤੋਂ ਜਿਹੜੇ ਜਿਹੜਾ ਆਪਣਾ ਇਹ ਤਲਵਾੜੇ ਦੇ ਨਾਲ ਸੰਬੰਧਿਤ ਸਾਰੇ ਹੀ ਡਿਪਾਰਟਮੈਂਟ ਇੱਥੇ ਹਾਜ਼ਰ ਨੇ ਤੇ ਲੋਕਾਂ ਦੀਆਂ ਸਮੱਸਿਆਵਾਂ ਦਾ ਇੱਥੇ ਜਿੱਥੋਂ ਤੱਕ ਹੋ ਸਕਿਆ ਮੌਕੇ 'ਤੇ ਨਿਪਟਾਰਾ ਕੀਤਾ ਜਾ ਰਿਹਾ ਹੈਗਾ ਜੀ।
ਸਰ, ਕਿੰਨੀਆਂ ਕੁ ਮੁਸ਼ਕਲਾਂ ਦਾ ਮੌਕੇ ਦਾ ਨਿਪਟਾਰਾ ਕੀਤਾ ਗਿਆ?
ਜ਼ਿਆਦਾਤਰ ਜੀ, ਇਹ ਤਾਂ ਹੁਣ ਅਸੀਂ ਲਾਸਟ ਦੱਸ ਸਕਦੇ ਹਾਂ ਨਾ, ਪਰ ਜ਼ਿਆਦਾਤਰ ਦਾ ਅਸੀਂ ਇਹ ਦੇਖਿਆ ਵੀ ਮੌਕੇ 'ਤੇ ਨਿਪਟਾਰਾ ਹੋ ਰਿਹਾ ਹੈਗਾ। ਜਿਵੇਂ ਰੈਵਨਿਊ ਨਾਲ ਸੰਬੰਧਿਤ ਕੁਝ ਸ਼ਿਕਾਇਤਾਂ ਨੇ, ਉਹਦਾ ਮੌਕੇ 'ਤੇ ਹੀ ਤਹਿਸੀਲਦਾਰ ਸਾਹਿਬ ਬੈਠੇ ਨੇ ਇੱਥੇ, ਨਾਇਬ ਤਹਿਸੀਲਦਾਰ ਸਾਹਿਬ ਬੈਠੇ ਨੇ, ਠੀਕ ਹੈ ਜੀ। ਤੇ ਆਪਣਾ ਵਾਟਰ ਸਪਲਾਈ ਸੈਨੀਟੇਸ਼ਨ ਡਿਪਾਰਟਮੈਂਟ ਹੋ ਗਿਆ, ਹੋਰ ਵੀ ਵੱਖਰੇ ਵੱਖਰੇ ਸਾਰੇ ਮਹਿਕਮੇ ਬੈਠੇ ਨੇ, ਇਹਨਾਂ ਦਾ ਮੌਕੇ 'ਤੇ ਨਿਪਟਾਰਾ ਹੋ ਰਿਹਾ। ਲੋਕਾਂ ਦੇ ਆਧਾਰ ਕਾਰਡ ਵੀ ਬਣਾਏ ਜਾ ਰਹੇ ਨੇ ਤੇ ਹੈਲਥ ਡਿਪਾਰਟਮੈਂਟ ਵਾਲੇ, ਐਨੀਮਲ ਹਸਬੈਂਡਰੀ ਤੇ ਵੱਖਰੀਆਂ ਵੱਖਰੀਆਂ ਪੰਜਾਬ ਸਰਕਾਰ ਦੀਆਂ ਸਕੀਮਾਂ ਚਲਾਈਆਂ ਜਾ ਰਹੀਆਂ ਨੇ, ਉਹਨਾਂ ਬਾਰੇ ਵੀ ਲੋਕਾਂ ਨੂੰ ਦੱਸ ਕੇ ਜਾਗਰੂਕ ਕੀਤਾ ਜਾ ਰਿਹਾ ਹੈ। ਜੇ ਕਿਸੇ ਨੇ ਕੋਈ ਲੋਨ ਲੈ ਕੇ ਕੋਈ ਆਪਣਾ ਕਾਰੋਬਾਰ ਸ਼ੁਰੂ ਕਰਨਾ, ਉਸ ਸੰਬੰਧੀ ਵੀ ਮਹਿਕਮਾ ਇੱਥੇ ਹੈਗੇ ਨੇ ਸਾਰੇ ਜੀ।
ਅੱਗੇ ਵੀ ਇਸ ਤਰ੍ਹਾਂ ਕੈਂਪ ਲੱਗਦੇ ਰਹਿਣਗੇ?
ਹਾਂਜੀ, ਜੇ ਪੰਜਾਬ ਸਰਕਾਰ ਦੀ ਯੋਗ ਰਹਿਨੁਮਾਈ ਕੈਂਪ ਲੱਗਦੇ ਰਹਿਣਗੇ ਜੀ।
ਠੀਕ ਹੈ ਸਰ।